ਇਹਨਾਂ ਦੇ ਘਰ 'ਚ ਹੋਰ ਕੌਣ ਕੌਣ ਰਹਿੰਦਾ ਜੀ? ਦੇਖਿਆ ਕਦੇ ਤੁਸੀਂ ਮਾਤਾ ਨੂੰ? ਦੇਖਿਆ ਕਦੇ ਜਿਹੜੇ ਆ ਦੇਖੋ ਇਹ ਮਾਤਾ ਜੀ ਨੂੰ ਆ ਬੱਚੇ ਜਿਹੜੇ ਅੰਦਰ ਬੋਲ ਰਹੇ ਆ ਨਾ, ਆ ਬੱਚੇ ਕੁੱਟ ਰਹੇ ਆ। ਦੇਖੋ ਮਾਤਾ ਨੂੰ ਧੂ ਰਹੇ ਆ। ਦੇਖੋ ਇਹ ਆ ਸੱਟ ਲੈਣੀ ਆ ਉਹਨਾਂ ਨੇ ਮਾਤਾ ਥੱਲੇ ਮਾਤਾ ਤੇ
ਹਨਾ ਇੰਨਾ ਸਰ।
ਆ ਦੇਖੋ, ਆ ਦੇਖੋ ਕਿਵੇਂ, ਆ ਦੇਖੋ ਧੂ ਰਹੇ ਆ।
ਸਾਨੂੰ ਤਾਂ ਪਤਾ ਹੀ ਨਹੀਂ ਇਹਦੇ ਬਾਰੇ।
ਆ ਦੇਖੋ ਕਿਵੇਂ ਖਿੱਚ ਲਿਆ ਇਹ।
ਸਰ, ਅੰਦਰਲੀ ਗੱਲ ਦਾ ਸਾਨੂੰ ਪਤਾ ਨਹੀਂ, ਵੈਸੇ ਇਹਨਾਂ ਨਾਲ ਸਾਰਿਆਂ ਨਾਲ ਸਾਡੇ ਮਤਲਬ ਕਿ ਵਧੀਆ ਰਿਲੇਸ਼ਨ, ਅਸੀਂ ਬੋਲਦੇ ਕਰਦੇ ਵਧੀਆ, ਇੱਧਰ ਉੱਧਰ ਜਾਂਦੇ ਆਉਂਦੇ ਵੀ ਆ।
ਇਹ ਆਹਾ ਮਾਤਾ ਜੀ ਬੈਠੇ ਨੇ, ਆ ਮਾਤਾ ਜੀ ਦਾ ਬੇਟਾ ਬੈਠਾ ਵਾ। ਇਹ ਬੇਬੇ ਸਤਿ ਸ੍ਰੀ ਅਕਾਲ।
ਹਾਂਜੀ, ਸਤਿ ਸ੍ਰੀ ਅਕਾਲ।
ਪਹਿਲਾਂ ਫਿਕਰ ਨਾ ਕਰ ਮਾਂ, ਅਸੀਂ ਤੈਨੂੰ ਛਡਾਉਣ ਆਏ ਆ ਇਸ ਚੁੰਗਲ ਚੋਂ। ਆ ਕੁੜੀ ਨਾਲ ਗੱਲ ਕਰ ਆਪਣੀ ਨਾਲ।
ਮੰਮੀ ਨਾਲ ਗੱਲ ਕਰ ਲਓ।
ਹੈਲੋ,
ਬੀਬੀ ਕਿਵੇਂ ਆ?
ਠੀਕ ਆ ਪੁੱਤ।
ਇਹ ਵੀਰ ਹੋਣੀ ਤੈਨੂੰ ਲੈਣ ਆਏ ਨੇ। ਇਹਨਾਂ ਦੇ ਨਾਲ ਚਲੀ ਜਾਈਂ, ਵੀਰੇ ਹੋਣੀ ਤੈਨੂੰ ਲੈਣ ਆਏ ਨੇ, ਆਪਦੇ ਕੋਲ ਰੱਖਣਗੇ ਇਹ।
ਅੱਛਾ, ਕਿੱਥੇ ਨੂੰ?
ਹਸਪਤਾਲ ਦਾਖਲ ਕਰਾਵਾਂਗੇ ਮਾਂ, ਤੇਰਾ ਚੈੱਕਅਪ ਕਰਾਵਾਂਗੇ ਹਸਪਤਾਲ।
ਹੈਂ? ਤੇਰਾ ਇਲਾਜ ਵਗੈਰਾ ਕਰਾਉਣਗੇ ਸਾਰਾ ਕੁਛ, ਤੈਨੂੰ ਹਸਪੀਟਲ 'ਚ ਐਡਮਿਟ ਕਰਾਉਣਗੇ, ਤੇਰਾ ਇਲਾਜ ਕਰਾਉਣਗੇ। ਤੂੰ ਇਹਨਾਂ ਕੋਲੇ ਰਹੀਂ, ਫਿਰ ਮੈਂ ਲਿਆਉਂ ਤੈਨੂੰ ਬਾਅਦ 'ਚ।
ਕੋਈ ਨਹੀਂ, ਮੈਂ ਠੀਕ ਆ ਪੁੱਤ।
ਮਾਂ
ਆ ਮੈਨੂੰ ਪਤਾ ਜਿਹੜੀ ਤੂੰ ਠੀਕ ਆ, ਕੋਈ ਗੱਲ ਨੀ, ਤੇਰਾ ਇਲਾਜ ਕਰਾਉਣਗੇ, ਤੂੰ ਨਾਲ ਜਾਣਾ ਇਹਨਾਂ ਦੇ।
ਮੂੰਹ ਸਜਾਇਆ ਪਿਆ ਕੁੱਟ-ਕੁੱਟ ਕੇ। ਹੈਗਾ ਫੋਨ ਸਾਡੇ ਕੋਲ ਹੀ ਹੈ, ਮਿਲ ਜੂਗਾ ਕੋਈ।
ਕੋਈ ਨਾ ਕੋਈ ਨਾ, ਉਹ ਹੈ ਨਹੀਂ ਗੇ ਘਰੇ, ਹੈ ਨਹੀਂ ਗੇ, ਉਹਨਾਂ ਨੂੰ ਆ ਜਾਣ ਦੇ।
ਆਉਂਦੇ ਆ।
ਹਜੇ ਨਹੀਂ ਕਰਨੀ ਪੁੱਤਰ।
ਉਦੋਂ ਬਾਅਦ ਜਾਣ ਕੇ ਆਹ ਗਲਾਸ ਸੀਗਾ ਇੱਥੇ ਇੱਕ, ਉਹ ਗਲਾਸ ਮੈਂ ਐ ਰੱਖ ਲਿਆ।
ਹੂੰ,
ਮੈਂ ਝੂਠ ਨਹੀਂ ਬੋਲਦੀ।
ਠੀਕ ਹੈ ਮਾਂ।
ਜੋ ਮੈਂ ਗਲਾਸ ਰੱਖ ਲਿਆ, ਮੈਨੂੰ ਕਹਿੰਦਾ ਹਾਂ ਹਾਂ ਗਲਾਸ ਇੱਥੇ ਰੱਖਿਆ ਹੀ ਕਿਉਂ? ਇੱਥੋਂ ਚੱਕ ਕੇ ਵੀ ਇੱਥੇ ਕਾਹਤੇ ਰੱਖਿਆ?
ਹੂੰ, ਫਿਰ ਕੀ ਕੀਤਾ?
ਬਸ ਫਿਰ
ਫੇਰ ਫਿਰ ਮਾਰਿਆ ਤੁਹਾਡੇ?
ਕੀ ਕੀਤਾ ਫਿਰ ਉਹਨੇ?
ਕੁੱਟਣ ਲੱਗ ਗਿਆ।
ਕੀ ਮਾਰਿਆ?
ਮੁੱਕ ਗਈ।
ਥੱਪੜ। ਅੱਖਾਂ ਨੀਲੀਆਂ ਕੀਤੀਆਂ ਪਈਆਂ ਮਾਂ,
ਕਿਤੇ ਆਈ ਕੁਛ ਮਾਰ ਮਾਰ ਕੇ।
ਘਸੁੰਨ ਮਾਰ ਮਾਰ ਕੇ। ਫਿਰ ਅੰਦਰ ਲਿਆ ਕੇ ਵੀ ਕੁੱਟਿਆ ਤੁਹਾਨੂੰ ਹਨਾ?
ਹੈ।
ਇੱਥੇ ਲਿਆ ਕੇ ਵੀ ਕੁੱਟਿਆ ਬਰਾਂਡੇ ਚੋਂ ਬਾਅਦ ਚੋਂ ਜਦੋਂ ਲੈ ਕੇ ਆਏ ਅੰਦਰ ਘੜੀਸ ਕੇ।
ਪਹਿਲਾਂ ਮੈਂ ਇੱਥੇ ਸੀਗੀ, ਇੱਥੋਂ ਉਹ ਉੱਥੇ ਲੱਗ ਗਿਆ ਸੀ।
ਕੁੱਟ ਕੇ ਘੜੀਸਦਾ ਈ। ਮਾਂ ਤੈਨੂੰ ਜਿਵੇਂ ਉਹਦੀ ਅਹ, ਲੁਧਿਆਣੇ ਤੋਂ ਆਏ ਆ, ਸੱਤਿਆ ਨੇ ਭੇਜਿਆ ਸਾਨੂੰ, ਸੱਤਿਆ ਨੇ, ਸੱਤੋ ਨੇ। ਘਬਰਾਉਣਾ ਨਹੀਂ ਮਾਂ ਕਿਸੇ ਗੱਲੋਂ। ਅੱਛਾ
ਕੋਈ
ਸੀਗਾ ਕੱਲ ਸੱਤੋ ਨੇ
ਆ ਦੇ
ਸਤੋ ਕਹਿੰਦੀ ਸੀਗੀ ਵੀ ਹੁਣ ਨੂੰ ਤਾਂ ਅੱਜ ਨੂੰ ਤਾਂ ਪਹਿਲਾਂ ਮਰ ਵੀ ਜਾਂਦੀ, ਮਾਰ ਵੀ ਦਿੰਦੇ।
ਮਰ ਵੀ ਮ- ਵੀ ਤੁਸੀਂ ਕੀ ਕਰਦੇ ਹੋ ਹੈਂ?
ਹਾਂ
ਤੇ ਵੀ ਸੱਤੋ ਨੇ ਆਹ ਗੱਲ ਤੈਨੂੰ ਆਖੀ ਆ?
ਹਾਂ ਹਾਂ ਹਾਂ, ਅਸੀਂ ਬਾਹਰ ਇੱਥੇ ਕੋਲੇ
ਤੈਨੂੰ ਆਖੀ ਆ?
ਆ ਤੇਰਾ ਮੂੰਹ
ਸਾਡੇ
ਅੱਛਾ, ਕੀ ਕਹਿੰਦੀ ਸੱਤੋ ਫਿਰ?
ਸੁੱਜਿਆ ਪਿਆ ਇੱਥੇ ਵੀ ਆ ਦੇ।
ਸੱਤੋ ਕੀ ਕਹਿੰਦੀ?
ਤੈਨੂੰ ਦੱਸ ਤਾਂ ਦਿੱਤਾ ਮੈਂ ਮਾਰ
ਦੁਬਾਰੇ ਦੱਸ, ਦੁ- ਦੁਬਾਰੇ ਦੱਸ ਮੈਨੂੰ ਕੀ ਕਹਿੰਦੀ ਸੱਤੋ? ਸੱਤੋ ਤੂੰ ਕੀ ਕਹਿੰਦੀ ਫਿਰ?
ਸਤੋ ਹੁਣ ਕਹਿੰਦੇ ਵੀ ਇਹਨੂੰ ਮਾਰ ਦੋ।
ਉਹ ਕਹਿੰਦੀ ਮਾਰ ਦੋ ਇਹਨੂੰ।
ਆ ਤੂੰ ਕਹਿੰਦੀ ਮੈਨੂੰ ਨੂੰਹ ਕੁੱਟਦੀ ਨਹੀਂ ਆ, ਦੇਖ ਤੇਰੀ ਨੂੰਹ ਕੁੱਟਦੀ
ਉਹਨੇ ਕਿਹਾ ਵਾ? ਪੱਕੀ ਗੱਲ ਆ ਇਹ?
ਹੋਰ ਕੀ, ਮਾਰਤੇ ਤਾਂ ਹੀ ਤੁਸੀਂ ਮਾਰਤੇ ਮੈਨੂੰ, ਹੋਰ ਕੀ।
ਜੇ ਮੈਂ ਹੁਣ ਸਵੇਰੇ ਗੱਲ ਅੱਜ ਤਾਂ ਤੈਨੂੰ ਕਹੀ ਨਹੀਂ ਕੁਛ, ਤੈਨੂੰ ਤਾਂ ਕੋਈ ਬੁਲਾਉਂਦਾ ਨਹੀਂ, ਤੂੰ ਆਪੇ ਚੱਲ ਕੇ ਆਉਣੀ ਆ। ਤੈਨੂੰ ਤਾਂ ਕਿਸੇ ਨੇ ਬੁਲਾਇਆ ਨਹੀਂ, ਤੂੰ ਬੈਠੀ ਆ ਤਾਂ ਟਿਕੀ ਰਹਿ, ਬੈਠੀ ਰਹਿ ਕਮਰੇ 'ਚ।
ਆ ਦੇਖ।
ਤੈਨੂੰ ਰੋਟੀ ਪਾਣੀ ਦਿੰਦੇ ਆ, ਤੂੰ ਤਾਂ ਚੱਲ ਕੇ ਆਈ ਨਾ ਗੱਲਾਂ ਕਰਨ ਸਾਡੇ ਕੋਲੇ। ਹਾਂ, ਜਦੋਂ ਤੈਨੂੰ ਪਤਾ ਵੀ ਮੇਰੀ ਆਦਤ ਆ।
ਮੈਂ ਆਈ ਸੀ, ਮੈਂ ਮੇਰੇ ਮੇਰੇ ਚਪੇੜਾਂ ਮਾਰ ਕੇ ਮੈਂ ਤੈਨੂੰ ਦੱਸਣਾ।
ਮੈਨੂੰ ਪਤਾ ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਹੈ ਤੇਰੇ, ਬਚ ਕਰ।
ਆ ਤੂੰ ਉਹਨੂੰ ਕਿਹਾ ਆਪਦੇ ਮੁੰਡੇ ਨੂੰ ਵੀ ਤੇਰੀ ਘਰ ਵਾਲੀ ਨੇ ਮੇਰੇ ਚਪੇੜਾਂ ਮਾਰੀਆਂ।
ਮੈਨੂੰ ਪਤਾ ਸਾਰਾ ਕੁਛ ਹੀ ਪਤਾ ਮੈਨੂੰ ਤੇਰੇ ਚਪੇੜਾਂ ਮਾਰ ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਹੈ ਤੇਰੇ।
ਆ ਦੇਖ।
ਮੈਂ ਆਈ ਸੀ, ਮੈਂ ਮੇਰੇ ਮੇਰੇ ਚਪੇੜਾਂ ਮਾਰ ਕੇ ਮੈਂ ਤੈਨੂੰ ਦੱਸਣਾ।
ਮੈਨੂੰ ਪਤਾ ਕਿੰਨੀਆਂ ਕੁ ਚਪੇੜਾਂ ਮਾਰਨ ਵਾਲੀ ਹੈ ਤੇਰੇ, ਬਚ ਕਰ। ਮੈਨੂੰ ਪਤਾ ਸਾਰਾ ਕੁਛ ਹੀ ਪਤਾ ਮੈਨੂੰ ਤੇਰੇ ਚਪੇੜਾਂ ਮਾਰਨ।
ਬਾਪੂ ਦਾ ਕੀ ਨਾਂ ਸੀ?
ਪਿਆਰਾ ਸੀ।
ਪਿਆਰਾ ਸਿੰਘ। ਫੌਜ ਦੇ ਵਿੱਚ ਸੀ ਹੈ ਨਾ? ਫੌਜੀ ਸੀ
ਹਾਂ, ਫੌਜ 'ਚ ਵੀ ਰਿਹਾ ਵਾ, ਇੱਥੇ ਪਟਿਆਲੇ ਵੀ ਰਿਹਾ ਵਾ, ਮੋਤੀ ਬਾਗ 'ਚ।
ਮੋਤੀ ਬਾਗ ਚ। ਇੱਥੇ ਇੱਥੇ ਵੀ ਸਿਕਿਉਰਿਟੀ ਡਿਊਟੀ 'ਚ ਸੀਗਾ।
ਹਾਂ, ਹਾਂਜੀ, ਉੱਥੇ ਵੀ ਡਿਊਟੀ। ਇਹ ਤਾਂ ਮੈਨੂੰ ਫਿੱਟੇ ਨੂੰ ਨਹੀਂ ਸੀ ਕਹਿੰਦਾ
ਕਦੇ ਫਿੱਟੇ ਮੂੰਹ ਨਹੀਂ ਕਿਹਾ ਇਹਨੇ।
ਨਾ, ਕਦੇ ਉਂਗਲ ਆਏ ਨਹੀਂ ਸੀ ਲਾ ਕੇ ਦੇਖੀ।
ਮਾਂ ਕਹਿੰਦੀ ਮੈਨੂੰ ਕਦੇ ਮੇਰੇ ਘਰ ਵਾਲੇ ਨੇ ਵੀ ਕਦੇ ਫਿੱਟੇ ਮੂੰਹ ਨਹੀਂ ਸੀ ਕਿਹਾ, ਕਦੇ ਐ ਉਂਗਲ ਲਾ ਕੇ ਵੀ ਨਹੀਂ ਸੀ ਦੇਖੀ। ਤੇ ਪੁੱਤ ਨੇ ਕੁੱਟ-ਕੁੱਟ ਮੂੰਹ ਨੀਲਾ ਕੀਤਾ ਪਿਆ, ਪੈਰ ਤੋੜੇ ਪਏ ਆ, ਬਾਹਾਂ।
ਪੈਸੇ ਹੋਣੇ ਨਾ, ਉਹ ਤਾਂ ਕਦੇ ਨਹੀਂ ਸੀ ਕਿਹਾ।
ਤੇਰਾਂ ਹਜ਼ਾਰ ਰੁਪਏ ਪੈਨਸ਼ਨ ਵੀ ਆਉਂਦੀ ਹੈ ਮਾਂ ਨੂੰ, ਫਿਰ ਵੀ ਖਾਂਦੇ ਪੀਂਦੇ ਵੀ ਛੜਾ ਮਾਰਦੇ ਆ ਲੱਤਾਂ।
ਪੈਨਸ਼ਨ ਹੁੰਦੀ ਹੈ ਤੇਰਾਂ ਹਜ਼ਾਰ।
ਉਹ ਕੌਣ ਕਢਾ ਕੇ ਲਿਆਉਂਦਾ? ਮੁੰਡਾ ਹੀ।
ਹੋਰ ਮੈਂ ਹੀ ਕਰਨਾ, ਮੈਂ ਰੱਖ ਕੇ ਕਰਨਾ।
ਹਾਂ,
ਬੋਪਰਾਂ ਤੋਂ ਜਾ ਕੇ ਲੈ ਕੇ ਆਉਣੀ ਹੁੰਦੀ ਆ। ਹੁਣ ਲਿਆਉਣੀ ਆ, ਹਾਲੇ ਦੋ ਮਹੀਨੇ ਹੈਗੀ।
ਐਂ ਨੀਲੀਆਂ ਅੱਖਾਂ ਨਾਲ ਉਹ ਨਹੀਂ ਪੁੱਛਦੇ ਫਿਰ ਵੀ ਆ ਮਾਂ ਕੀ ਹੋ ਗਿਆ?
ਪੁੱਛਣ ਗਈ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ, ਕਿਵੇਂ ਆ ਬਾਈ?
ਵਧੀਆ ਜੀ ਵਧੀਆ।
ਯਾਰ ਤੂੰ ਤਾਂ ਸ਼ਰਮ ਹੀ ਲਾਤੀ ਯਾਰ, ਕੁੱਟਣ ਵਾਲੀ ਯਾਰ ਮਾਂ ਨੂੰ ਤੂੰ।
ਕਾਹਦੀ ਜੀ? ਕਿਹਦੇ ਕੁੱਟਿਆ ਜੀ? ਦਿਖਾਓ ਤਾਂ।
ਯਾਰ ਤੇਰੇ ਵਰਗਾ ਜੱਲਾਦ ਪੁੱਤ ਵੀ ਨਾ ਰੱਬ ਜੰਮ ਜੰਮੇ ਕਿਸੇ ਦੇ ਘਰੇ ਯਾਰ, ਕਮਾਲ ਕਰਤੀ ਤੂੰ ਤਾਂ।
ਆ ਦਹੀਂ ਉਰੇ ਓਏ ਹੋ ਗਿਆ ਫੋਨ ਆ ਮੰਗਾ ਲਈ ਵੀਡੀਓ।
ਗਾਲਾਂ ਕੱਢਦੀ ਹੋਊਗੀ, ਮੈਂ ਨਹੀਂ ਕਹਿੰਦਾ।
ਮੈਂ ਸੁਣੋ ਮੇਰੀ ਗੱਲ ਸੁਣੋ, ਵੀਡੀਓ ਦੇਖ ਲਈ, ਮੈਂ ਦੇਖ ਲਈ ਨਾ।
ਹਾਂ, ਪਰ ਹਾਂ ਦੇਖ ਲਈ।
ਇੱਕ ਵੀਡੀਓ ਹੋਰ ਮੰਗਵਾਇਆ ਉਹਨਾਂ ਤੋਂ ਹੁਣ, ਉਹਨਾਂ ਨੇ ਭੇਜੀ ਆ। ਨਹੀਂ ਨਹੀਂ ਉਹ ਨਹੀਂ, ਰੁਕ ਜਾਓ, ਬਸ ਬੰਦ ਕਰ।
ਹੂੰ।
ਉਹ ਦਹੀਂ ਵੀਡੀਓ ਵੀਡੀਓ ਕੱਢੀ
ਵੀਡੀਓ 'ਚ ਦਿਖਾਉਂਦੇ ਸੀ ਤੇਰੇ ਜਵਾਕ ਸਾਨੂੰ।
ਬਾਈ ਜੀ, ਥੋੜਾ ਜਿਹਾ ਉਧਰ ਹੋਈ ਵੱਧ ਪੁੱਠਾ ਬੋਲ ਗਈ। ਚਲੋ ਕੋਈ ਗੱਲ ਨਹੀਂ, ਠੀਕ ਆ।
ਮਾਂ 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 ਨਹੀਂ, ਨਾਲ ਨਹੀਂ ਜਾਣਾ, ਪੁਲਿਸ ਵੀ ਆਉਂਦੀ ਹੈ, ਆਪਾਂ ਪੂਰੀ ਪ੍ਰੋਪਰ ਕਾਰਵਾਈ ਕਰਨੀ ਹੈ।
ਮਾਤਾ ਜਾਣਾ ਨਾਲ ਇਹਨਾਂ ਦੇ ਹੁਣ। ਓਕੇ ਜੀ ਓਕੇ। ਆ ਵੀਡੀਓ ਆ ਵੀਡੀਓ ਵੀ ਮੰਗਾਏ ਉਹਨਾਂ ਤੋਂ।
ਹਾਂ, ਕੱਲੀ ਪੁਲਿਸ ਐ।
ਉਹ ਜਿਹੜੀ ਉਹ ਕੁੱਟਦੀ ਸੀ ਉਦੋਂ ਸੱਤੋਂ ਤੇ ਉਹ ਸੁਮਨ ਖਿੱਚ ਕੇ ਲੈ ਕੇ ਗਈ ਸੀ ਪੌੜੀਆਂ ਤੋਂ ਤਾਂ।
ਜਿੱਥੇ ਮੈਂ ਖਿੱਚ ਕੇ ਲੈ ਕੇ ਗਈ ਮਾਮਾ ਜੀ, ਉਹ ਵੀਡੀਓ ਦਿਖਾਓ।
ਬਸ ਤੁਹਾਨੂੰ ਆਹ ਦੇਖ।
ਦਿਖਾਓ ਪੁੱਤ, ਕੋਈ ਨਾ, ਬੋਲਣਾ ਨਹੀਂ ਤੁਸੀਂ।
ਬਣਾਓ, ਬਣਾਓ।
ਆ ਦੇਖ।
ਹਾਂ, ਦੇਖ ਲਈ ਮੈਂ, ਦੇਖ ਦੇਖ ਲਈ ਮੈਂ।
ਆਹ ਦੇਖ।
ਮੈਨੂੰ ਕੋਈ ਜਦੋਂ ਮੈਂ ਜਦੋਂ ਮੈਂ ਮਾਰੀ ਜਾ, ਮੈਂ ਕਿਹੜਾ ਮੁੱਕਰਨ ਲੱਗਿਆ ਇਹਦੇ ਵਿੱਚ ਜੀ? ਮੁੱਕਰਦਾ ਥੋੜ੍ਹਾ ਮੈਂ, ਮੁੱਕਰਦਾ ਤਾਂ ਨਹੀਂ ਮੈਂ, ਜਦ ਤੱਕ ਵੀ ਮੁੱਕਰ ਗਿਆ ਮੈਂ।
ਇਹ ਮੂੰਹ ਦੇਖ ਵੀਰੇ, ਮੁੱਕਰਨ ਵਾਲੀ ਤਾਂ ਗੱਲ ਹੀ ਨਹੀਂ ਰਹੀ।
ਆ ਦੇਖ ਲਓ, ਇੱਕ ਮਿੰਟ ਨਾ, ਆਹ ਦੇਖੋ ਨਾ, ਦੀਦੀ ਸਾਡੀ ਆਪ ਖੁਦ ਚਪੇੜਾਂ ਨਾਲ ਕੁੱਟਦੀ ਸੀਗੀ।
ਆਹ ਵੀਡੀਓ ਮੰਗਵਾਇਓ। ਵੀਡੀਓ ਮੰਗਵਾਇਓ।
ਇਹਨਾਂ ਤੋਂ ਇਹ ਵੀਡੀਓ ਮੰਗਵਾਓ ਕਿ ਇਹ ਵੀ ਲੈ ਕੇ ਜਿੱਦੇ ਸੁਮਨ ਨੂੰ ਲੈ ਕੇ ਗਈ ਆ ਬਹੂ ਆਪਣੀ ਉੱਪਰ ਖਿੱਚ ਕੇ, ਉਹ ਵੀ ਮੰਗਵਾ ਲਓ। ਜਿੱਦੇ ਇਹਨਾਂ ਨੇ ਬਾਹਰ ਕੱਢੀ ਆ ਪ੍ਰਾਹੁਣੇ ਨੇ ਤੇ ਉਹਨੇ
ਇਹ ਜਿੱਦਣ ਜਿਹਨੇ ਫੋਨ ਕੀਤਾ, ਜਿੱਦਣ ਫੋਨ ਕੀਤਾ ਨਾ, ਇਹ ਕੁੜੀ ਕੁੱਟਦੀ ਸੀ ਜਿੱਦਣ, ਇਹ ਵੀ ਮੰਗਵਾਇਓ ਵੀ ਇਹ ਇਹਨੇ ਕਾਹਤੇ ਕੁੱਟਿਆ?
ਜਿੱਦੇ ਪ੍ਰਾਹੁਣੇ ਜਿੱਦੇ ਪ੍ਰਾਹੁਣੇ ਨੇ ਤੇ ਜੀ ਹਨਾ ਇਹਨਾਂ ਨੇ ਗੇਟ ਲਾ ਲੈਣੇ ਆ ਕੇ,
ਚੱਲ ਮੈਂ ਤਾਂ ਕੁੱਟ ਲਿਆ ਜਿਹੜਾ ਕੁੱਟ ਲਿਆ।
ਹੂੰ
ਮਤਲਬ ਵੀ ਉਧਰ ਉਹ ਨਵੇਂ ਵਿਆਹੁਲੇ ਉਧਰ ਪੈ ਗਏ ਨੇ, ਇੱਧਰ ਪੈ ਗਏ ਨੇ, ਕਹਿੰਦੇ ਬਾਹਰ ਨਿਕਲ। ਅਸੀਂ ਪਾਰਟੀ ਦੀ ਬੀਬੀ ਨੂੰ ਪੁੱਛ ਕੇ ਦੇਖ ਲਓ ਜੀ। ਠੀਕ ਹੈ, ਇਹਨਾਂ ਨੇ ਬਾਹਰ ਕੱਢਤੀ ਮੀਂਹ ਦੇ ਵਿੱਚ, ਅਸੀਂ
ਜਿੱਦਣ ਮੀਂਹ ਝੱਖੜ ਆਇਆ।
ਬੀਬੀ ਤੈਨੂੰ ਸੱਤਿਆ ਨੇ ਵੀ ਕੁੱਟਿਆ ਸੀ?
ਫੇਰ ਵੀ ਉੱਪਰ ਲੈ ਕੇ ਗਏ ਆ।
ਹਾਂ,
ਸ- ਸੱਤਿਆ ਨੇ ਵੀ ਮਾਰੀਆਂ ਸੀ ਤੇਰੇ?
ਮਾਰੀ ਸੀ।
ਹੈ?
ਮਾਰੀ, ਥੱਪੜ ਹੀ ਮਾਰੀ।
ਕੀ ਮਾਰਿਆ ਸੀ? ਕਾਹਤੋਂ?
ਉਹੀ ਕਹਿ- ਮੈਂ ਕੋਠੇ ਤੋਂ ਉਤਰੀ।
ਹਾਂ।
ਇਹ ਮੈਨੂੰ ਕਹਿੰਦੀ ਜਾ ਥੱਲੇ ਉ- ਜਾ, ਬਾਈ ਦਾ ਥੱਲੇ ਉਤਰ ਜਾ, ਮੈਂ ਨਹੀਂ ਰੱਖਣਾ।
ਹੂੰ ਹੂੰ
ਮੈਂ ਥੱਲੇ ਉਤਰਿਆ ਹੀ, ਉਹ ਆਈ ਸੀਗੀ ਬਾਹਰੋਂ ਕਿਤੋਂ ਲਾਮੋ, ਉਹਨੇ ਮੇਰੇ ਮਾਰੀਆਂ ਸੀ ਥੋੜ੍ਹੀ।
ਆ ਦੇਖਿਓ, ਹੁਣ ਬੋਲੀ ਚਲੋ, ਇੱਧਰ ਵੀ ਸੁਣੋ।
ਹੂੰ। ਅੱਗੇ ਵੀ ਮਾਰ ਦਿੰਦੀ ਸੀ?
ਨਾ, ਅੱਗੇ ਨਹੀਂ ਕਦੇ ਮਾਰੀ।
ਐਕਟੀ ਹੋਇਆ ਪੰਦਰਾਂ ਸਾਲ ਹੋ ਗਏ ਸਾਡੇ ਨਾਲ ਰਹਿੰਦੇ ਆ ਬਾਈ ਜੀ।
ਸਾਡੇ ਨਾਲ ਇੰਨਾ ਟਾਈਮ ਹੋ ਗਿਆ ਜੀ।
ਨਹੀਂ, ਇਹਦੇ ਤਾਂ ਮਾਰਦੀ ਤਾਂ ਦਿਖਾਉਂਦੇ ਨਹੀਂ ਕੋਈ ਤੇ।
ਇਹ ਦੇਖੋ ਨਾ, ਆਹ ਲੈ ਗਈ ਨਾ ਖਿੱਚ ਕੇ, ਆ ਦੇਖਿਓ, ਉਹ ਲੈ
ਨਹੀਂ, ਉਹੀ ਅਸੀਂ ਕਹਿੰਦੇ ਆ ਜੀ।
ਆਹੋ, ਪਰ
ਗਈ ਨਾ ਖਿੱਚ ਕੇ ਨੂੰ। ਇਹ ਵੀਡੀਓ ਮੰਗਾਵੋ ਨਾ, ਕੈਮਰੇ ਦੇ ਵਿੱਚ ਹੀ ਆ ਸਾਰੀਆਂ ਕੁਛ।
ਨਹੀਂ, ਆਹ ਤਾਂ ਤੁਹਾਡੇ ਫੋਨ ਨਾਲ ਬਣੀ ਹੋਈ ਹੈ ਨਾ।
ਹਾਂ, ਇਹ ਸਾਡੇ ਫੋਨ ਨਾਲ ਬਣੀ ਆ।
ਹਾਂਜੀ, ਸਾਡੇ ਫੋਨ ਨਾਲ ਹੀ ਬਣੀ ਹੋਈ ਆ।
ਇੱਧਰ ਦੀ ਡਿਟੇਲ ਕੱਢ ਕੇ ਨਾ, ਉਹ ਟਾਈਮ ਦੀ ਕੱਢ ਕੇ ਮੰਗਵਾ ਲਓ।
ਅੱਛਾ।
ਠੀਕ ਆ, ਫਿਰ ਸਾਰਾ ਕੁਛ ਹੀ ਆਜੂ ਸਾਰਿਆਂ ਦਾ ਸਾਹਮਣੇ। ਕੱਲਾ ਮੈਨੂੰ, ਮੈਂ ਤਾਂ ਦੋਸ਼ੀ ਹੈਗਾ ਹੈਗਾ ਜਿਹੜਾ।
ਦੇਖੋ ਨਾ, ਜਿੱਦੇ ਬਾਹਾਂ ਤੋਂ ਫੜ ਕੇ ਨਾ ਲੈ ਕੇ ਗਈ ਆ ਸੁਮਨ, ਬਾਹਾਂ ਤੋਂ ਫੜ ਕੇ ਜੀ।
ਹੂੰ
ਦੇਖੋ, ਜੇ ਹੁਣ ਮਾਤਾ ਵਾ, ਆਪਦੀ ਮਾਂ ਵਾ, ਇਹ ਆਪਦੇ ਕੋਲੇ ਪਾ ਲੈਂਦੀ ਇੱਥੇ, ਠੀਕ ਆ। ਉਹਨਾਂ ਨੇ ਇੱਕ ਦਿਨ ਨਹੀਂ ਪਾਈ ਹੈਗੀ। ਜੇ ਹੁਣ ਮੈਂ ਵੀ ਨੀਚੇ ਹੁੰਦੀ ਸੀ, ਗੇਟ ਲਾ ਲੈਂਦੇ ਸੀ ਵੀ ਤੁਸੀਂ ਬੀਬੀ ਨੂੰ ਕੋਲੇ ਪਾ ਲਓ। ਜੇ ਹੁਣ ਸਾਲ ਬਾਅਦ ਆਉਣਾ ਵਾ, ਤੁਸੀਂ ਪਾ ਲਓ ਬੀਬੀ ਨੂੰ, ਮਾਤਾ ਤਾਂ ਤੁਹਾਡੀ ਹੋਈ ਆ ਨਾ। ਸਾਡੇ ਕੋਲ ਤਾਂ ਉਹਨੇ ਚੌਵੀ ਘੰਟੇ ਪੈਣਾ ਵਾ।
ਭੈਣ ਮੇਰੀ, ਚਲੋ ਮਾੜੇ ਆ, ਤੁਹਾਨੂੰ ਕੁੱਟਣ ਦਾ ਹੱਕ ਮਿਲ ਗਿਆ ਫਿਰ।
ਹਾਂਜੀ ਵੀਰੇ, ਦੇਖੋ, ਅਸੀਂ ਤਾਂ ਨਹੀਂ, ਮੈਂ ਤਾਂ ਨਹੀਂ ਕੁੱਟਿਆ। ਪੁੱਛ ਕੇ ਦੇ ਲਓ ਮਾਤਾ ਨੂੰ ਵੀ ਮੈਂ ਕਦੋਂ ਹੱਥ ਮਾਰਿਆ ਉਹਦੇ।
ਤੇਰਾ ਵੀ ਹੈਗਾ। ਨਹੀਂ, ਕੁੱਟਿਆ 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 ਵੀਡੀਓ, ਹਾਂ ਕੁੱਟਿਆ।
ਕਿਹਨੇ? ਮੈਂ? ਮੈਂ ਤਾਂ ਨਹੀਂ ਬੀਬੀ ਕਦੇ ਕੁੱਟਿਆ, ਇਹ ਤਾਂ ਵੀ ਗਲਤ ਗੱਲ ਆ ਜੀ।
ਨਹੀਂ, ਬੀਬੀ ਦੱਸ ਦੂ ਵੀ ਜੇ ਉਹਦਾ ਤਾਂ ਲਾ ਲੈਂਦੇ। ਬੀਬੀ ਨੂੰਹ ਨੇ ਕਿ- ਕਿੰਨੀ ਵਾਰੀ ਕੁੱਟਿਆ ਸੀ?
ਇਹ ਦੋ ਵਾਰੀ ਥੱਪੜ ਮਾਰਿਆ।
ਬੀਬੀ, ਮੈਂ ਤੇਰੇ ਥੱਪੜ ਮਾਰਿਆ?
ਹਾਂ, ਵੀਡੀਓ ਵੀ।
ਉਹ ਵੀ ਵੀਡੀਓ ਦਿਖਾ ਦਿਓ ਜੀ ਮੈਨੂੰ ਕਿਹੜੀ ਆ।
ਹਾਂ, ਬੋਲਦੇ ਹੁੰਦੀ, ਬੋਲਦੇ ਹੁੰਦੀ।
ਸੱਤੋਰੇ
ਨਹੀਂ, ਤੁਸੀਂ ਵੀਡੀਓ ਦਿਖਾ ਦਿਓ ਬੀਬੀ ਜਿਹੜੀ ਮਾਰੀ।
ਸੱਤੋਰੇ ਭੇਜੀ ਉਹ ਮੈਨੂੰ।
ਬੀਬੀ, ਮੈਂ ਤਾਂ ਤੇਰੇ ਥੱਪੜ, ਤੂੰ ਹੀ ਦੱਸ ਦੇ ਬੀਬੀ, ਮੈਂ ਤੇਰੇ ਥੱਪੜ ਮਾਰਿਆ ਕਦੇ?
ਮੈਂ ਤਾਂ ਕਦੇ ਹੱਥ ਹੀ ਨਹੀਂ ਚੱਕਿਆ, ਦੇਖ ਲਓ ਵੀ ਸਾਰੇ ਚ ਦੇਖ ਲਓ।
ਨਹੀਂ, ਮੈਂ ਗੱਲ ਕਰਦੀ ਆ, ਮੈਂ ਕਦੇ ਮਾਰਿਆ ਤੇਰੇ ਥੱਪੜ? ਉਹ ਤਾਂ ਚਲੋ ਸੱਤੋਂ ਨੇ ਭੇਜੀਆਂ ਨੇ ਵੀਡੀਓ, ਮੈਂ ਤੇਰੇ ਕਦੇ ਮਾਰਿਆ?
ਮਾਰਿਆ ਸੀ, ਮਾਰਿਆ ਸੀ ਉੱਥੇ।
ਕਦੋਂ ਬੀਬੀ?
ਇਹ ਉਹ ਐਸ ਜਦੋਂ ਆਪਾਂ ਬੈਠ ਕੇ ਪਈ ਸੀ ਵੀ।
ਕਿਹੜੀ ਚ ਬੀਬੀ?
ਬੈਠਕ ਦੇ ਵਿੱਚ ਜਦੇ ਪਈ ਸੀ ਉਹਦੇ ਬਾਰੇ ਅਸੀਂ।
ਨਹੀਂ ਬੀਬੀ, ਮੈਂ ਨਹੀਂ ਕਦੇ ਵੀ ਮਾਰਿਆ। ਮੈਂ ਤੈਨੂੰ ਦੱਸਾਂ, ਮੈਂ ਥੱਪੜ ਮਾਰਨਾ ਹੀ, ਮੇਰੀ ਇੱਕ ਤਾਂ ਮਾਂ ਵਾ, ਮੈਂ ਤਾਂ ਖੁਦ ਆ ਕੇ ਤੇਰੇ ਕੋਲ ਅੱਗੇ ਭੱਜੀ ਆਈ ਆ।
ਇੱਥੇ ਹੋਊ ਆਪੇ, ਦੇਖ ਲਓ, ਇਹਦੇ ਵਿੱਚ ਹੀ ਹੈ।
ਚਲੋ ਠੀਕ ਆ।
ਬੜੀ ਯਾਰ ਤਾਂ ਬੇਸ਼ਰਮੀ ਦੀ ਗੱਲ ਆ ਬਾਈ ਯਾਰ ਜਿਹੜੀ ਤੁਸੀਂ ਕਹਿ ਰਹੇ ਹੋ, ਠੀਕ ਆ।
ਨਹੀਂ, ਉਹ ਵੀ ਮਾਤਾ ਨੇ ਕਹਿਤਾ ਨਾ, ਮੈਂ ਤਾਂ ਇੱਧਰ ਗੱਲ ਕਰਦਾ ਵੀ ਕੋਈ ਗੱਲ ਨਹੀਂ, ਜਿਹੜਾ ਕਹਿਤਾ ਉਹਨਾਂ
ਤੂੰ ਬਾਈ ਯਾਰ ਐ ਮੂੰਹ ਉਹਦਾ ਮਿੰਟ ਮਿੰਟ ਉਹਦਾ ਨੱਕ ਬੰਦ ਕਰੀ ਫਿਰਦਾ।
ਵੀ ਜਿਹੜੇ ਵੀਰ ਜੀ ਆਹ ਤਾਂ ਮੰਗਵਾ ਲਓ, ਆਹ ਤਾਂ ਮੰਗਵਾ ਲਓ।
ਕੋਈ ਨਾ ਉਹ ਵੀ ਮੰਗਾ ਲਾਂਗੇ, ਉਹ ਉਹ ਤਾਂ ਮੈਂ ਆਪ ਕਹਿੰਦਾ ਵੀ ਉਹ ਵੀ ਗਲਤ ਆ, ਉਹਨਾਂ ਨੂੰ ਅਸੀਂ ਚੰਗੇ ਕਰੋ ਕਹਿੰਦੇ ਆ। ਜੇ ਉਹਨੇ ਮਾਂ ਨੇ ਬੋਲ ਕੇ ਦੱਸਤਾ ਵੀ ਹਾਂ ਮੇਰੇ ਮਾਰੀਆਂ ਮੇਰੀ ਧੀ ਨੇ ਵੀ, ਉਹ ਤਾਂ ਆਪ ਕਹੀ ਜਾਂਦੀ ਹੈ।
ਉਦੋਂ ਬਾਈ ਜੀ ਬੋਲੇ ਥੋੜੀ ਜਿਹਾ ਪੁੱਠਾ ਜ਼ਿਆਦਾ ਸੀ ਗੁੱਸੇ ਤੋਂ ਕਿ ਪੰਦਰਾਂ ਸਾਲ ਹੋ ਗਏ ਮੇਰੇ ਨਾਲ ਇਹਨੂੰ,
ਨਹੀਂ ਵੀਰੇ, ਵੀਰੇ ਇੱਕ ਵਾਰੀ ਇੱਕ ਵਾਰੀ ਪੁੱਠਾ ਬੋਲੀ ਆ, ਕਿੰਨੀ ਕੁ ਵਾਰੀ ਕੁੱਟਣੀ ਆ?
ਪੰਦਰਾਂ ਸਾਲ ਹੋ ਗਏ ਮੇਰੇ ਨਾਲ।
ਆ ਮੂੰਹ ਤਾਂ ਦੇਖੋ ਕਿਵੇਂ ਸਜਾਏ ਪਏ ਆ ਕੁੱਟ-ਕੁੱਟ ਕੇ, ਇੱਕ ਵਾਰੀ ਥੋੜੀ ਆ।
ਹੋਰ ਕਿੱਥੇ ਆ ਜੀ? ਇਹ ਤਾਂ ਉਦੋਂ ਦੀ ਹੋਈ ਆ ਇੱਕ ਜੀ, ਇਹ ਤਾਂ ਉਦੋਂ ਦੀ ਹੋਈ ਆ ਇੱਕ ਹੀ ਵੀਡੀਓ।
ਆਹ ਦੇਖ ਤੈਨੂੰ ਦਿਖਾਉਣੇ ਆ ਵੀਰੇ, ਆ ਦੇਖ ਆਹ ਪੋਤੇ ਧੋਈ ਜਾਂਦੇ ਇੱਥੇ।
ਇਹ ਤਾਂ ਬਾਹਰ ਚਲੀ ਗਈ ਸੀ,
ਉਹ ਤਾਂ ਜੀ ਏਡੇ ਕੋਨੇ ਭੇਜੀ ਨੇ,
ਹਾਂ ਫਿਰ ਧੂਣੇ ਆ, ਫਿਰ
ਇਹ ਤਾਂ ਨਹੀਂ
ਬਾਹਰ ਜਾਂਦੇ
ਧੂ ਕੇ ਫਿਰ
ਨਹੀਂ ਬਾਹਰ ਲੈ ਕੇ ਚਲੀ ਗਈ।
ਸੀ ਖਿੱਚ ਕੇ
ਧੂ ਕੇ
ਉਹ ਤਾਂ
ਲੈ ਕੇ ਆਓ।
ਲੈ ਕੇ ਆਉਣਾ।
ਉਹਨੇ ਹੀ ਕਿਹਾ ਸੀ ਜਿਹਨੇ ਇਹ ਵੀਡੀਓ ਭੇਜੀ ਨਾ, ਉਹਨੇ ਹੀ ਕਿਹਾ ਸੀ ਵੀ ਖਿੱਚ ਕੇ ਲਿਆਓ ਅੰਦਰ।
ਜਾਂ ਫਿਰ ਕੋਈ ਜੇ ਉਹਨੇ ਕਹਿਤਾ ਤਾਂ ਉਹਨੇ ਹੱਕ ਦੇਤਾ ਵੀ ਇਹਨੂੰ ਧੋਵੋ।
ਨਹੀਂ ਨਹੀਂ, ਉਹ ਕਹਿੰਦੀ ਖਿੱਚ ਕੇ ਅੰਦਰ ਲਿਆਵੋ ਵੀ ਬਾਹਰ ਜਲੂਸ ਕੱਢਦੀ ਆ।
ਆ ਦੇਖ ਹੁਣ ਇੱਕ ਆਹ ਵੀਡੀਓ ਦੇਖ, ਆ ਦੇਖ ਹੁਣ ਇੱਕ ਦਿਨ ਦੀ ਵੀਡੀਓ ਕਿਤੇ, ਆ ਦੇਖ
ਠੀਕ ਆ, ਕੋਈ ਗੱਲ ਨੀ, ਜੋ ਹੋ ਗਿਆ
ਕਮਾਲ ਹੋ ਗਈ ਯਾਰ, ਤੁਸੀਂ ਕੋਈ ਹੋ ਗਿਆ ਕੋਈ। ਆ ਦੇਖ ਇੱਥੇ ਇੱਥੇ ਅਲੱਗ-ਅਲੱਗ ਡੇਟਾਂ ਵਾ, ਅਲੱਗ-ਅਲੱਗ ਟਾਈਮ ਆ। ਤੈਨੂੰ ਯਾਰ ਇਹਨੇ ਨੌ ਮਹੀਨੇ ਕੁੱਖ 'ਚ ਰੱਖਿਆ, ਆਪ ਗਿੱਲੇ ਥਾਂ ਪੈਂਦੀ, ਸੁੱਕੇ ਪੈਂਦੀ ਸੀ, ਹੱਥ ਦੇ ਇਹਨਾਂ ਹੱਥਾਂ ਨੂੰ ਤੇਰੀ ਟੱਟੀ ਚੱਕੀ ਆ, ਤੂੰ ਇਹਦੀਆਂ ਬਾਹਾਂ ਮੋੜ ਮੋੜ ਕੇ ਐਂ ਕਰ ਦਿੰਨਾ ਘੁਮਾ ਕੇ, ਬੈੱਡ ਤੇ ਚੱਕ ਕੇ ਮਾਰੀ, ਪੈਰ ਦੇਖ ਕੇ ਮੈਂ ਸੁੱਜਿਆ ਪਿਆ ਦੁਖਦਾ ਉਹਦਾ, ਅੱਖਾਂ ਦੇਖ ਉਹਦੀਆਂ ਕਿਵੇਂ ਨੀਲੀਆਂ ਹੋਈਆਂ ਪਈਆਂ, ਇਹ ਤਾਂ ਜਾਨਵਰ ਨੂੰ ਵੀ ਨਹੀਂ ਕੁੱਟਦਾ, ਅੱਖਾਂ ਨੀਲੀਆਂ ਹੋਈਆਂ ਥੱਪੜਾਂ ਨਾਲ।
ਮੰਨਦੇ ਆ। ਇਹ ਤਾਂ ਬੈੱਡ ਤੋਂ ਡਿੱਗੀ ਆ ਤਾਂ ਹੋਈ ਆ ਜੀ, ਬੈੱਡ ਤੋਂ ਡਿੱਗ ਪਈ ਸੀ। ਹਾਂ, ਬੈੱਡ ਨਹੀਂ, ਬੈੱਡ ਤੋਂ ਡਿੱਗੀ ਸੀ, ਇੱਥੇ ਹੀ ਡਿੱਗੀ ਆ ਬੈੱਡ ਤੋਂ।
ਯਾਰ ਸ਼ਰਮ, ਉਹ ਆਪ ਦੱਸਦੀ ਹੈ, ਕਹਿੰਦਾ ਮੈਨੂੰ ਸਿੱਟਿਆ ਲਿਆ ਕੇ।
ਚਲੋ ਠੀਕ ਆ, ਉਹਦੇ ਦਾਦੀ ਸੱਚ ਆ, ਕੋਈ ਗੱਲ ਨਹੀਂ।
ਸ਼ਰਮ ਕਰ ਯਾਰ ਕੁਛ, ਤੂੰ ਤਾਂ ਐ ਐ ਆਕੜਿਆ ਐ ਬੈਠਾ ਵੀ ਜਿਵੇਂ ਬਹੁਤ।
ਨਹੀਂ, ਆਕੜੇ ਉਕੜੇ ਨਹੀਂ ਹੈਗੇ, ਆਕਣਾ ਆਪਾਂ ਕੀ ਹੈ ਜੀ।
ਫਿਰ ਯਾਰ ਸ਼ਰਮ ਕਰ ਕੁਛ, ਤੂੰ ਹਜੇ ਵੀ ਗਲਤੀ ਮੰਨਣ ਦੀ ਥਾਂ ਤੇ ਤੂੰ ਦੂਜੇ ਦਾ ਦੋਸ਼ ਦੇਈ ਜਾਂਦਾ ਵੀ ਉਹਨੇ ਵੀ ਮਾਰਿਆ ਸੀ। ਜੇ ਉਹਨੇ ਮਾਰਿਆ ਫਿਰ ਤੂੰ ਰੋਕ, ਤੇਰੀ ਮਾਂ ਮਾਂ ਜੇ ਜੇ ਉਹਨੇ ਮਾਰਿਆ ਫਿਰ ਤੂੰ, ਹਾਂ ਤੂੰ ਡਿਊਟੀ ਤੂੰ ਆ ਕੇ ਫਿਰ ਤੂੰ ਵੀ ਕੁੱਟੀ ਹੈ, ਯਾਨੀ ਕਿ ਵੀ ਕਾਹ ਤੋਂ ਕਾਹ ਤੋਂ ਯਾਰ
ਮੈਂ ਤਾਂ ਡਿਊਟੀ ਤੇ ਸੀ, ਮੈਂ ਡਿਊਟੀ ਤੇ ਸੀ, ਮੈਂ ਤਾਂ ਬਾਅਦ ਚ ਪਤਾ ਨਹੀਂ ਉਦੋਂ ਨਹੀਂ ਮੈਂ ਕੁੱਟੀ, ਇਹ ਤਾਂ ਹੁਣ ਦੀ ਗੱਲ ਆਈ, ਉਨੱਤੀ ਤਰੀਕ ਦੀ, ਉਨੱਤੀ ਤਰੀਕ ਦੀ ਗੱਲ ਆਈ। ਉਦੋਂ ਪਤਾ ਕੀ ਗੱਲ ਹੋਈ,
ਯਾਰ ਕੁਛ ਵੀ ਗੱਲ ਹੋਈ, ਮਾਂ ਦੀਆਂ ਗਾਲਾਂ ਕਿਉਂ ਹੁੰਦੀਆਂ ਨਾਲਾਂ ਯਾਰ, ਜੇ ਮਾਂ ਗਾਲਾਂ ਵੀ ਕੱਢ ਦੂ ਵੱਧ ਤੋਂ ਵੱਧ,
ਇਹ ਬਾਹਲਾ ਪੁੱਠਾ ਬਚਨ ਸੀ ਉਦੋਂ, ਹੁਣ ਕੀ ਕਹੀਏ।
ਕੀ ਕਹੀਏ ਫਿਰ ਪੁੱਠਾ ਬਚਨ ਵਾਪਸ ਆ ਗਿਆ ਫਿਰ ਹੁਣ
ਚਲੋ ਠੀਕ ਆ, ਬਸ ਗਲਤੀ ਹੋ ਗਈ ਜੀ, ਹੋਰ ਕੀ ਹੁਣ, ਬਸ ਜੋ ਸਜ਼ਾ ਬਣਦੀ ਦੇ ਦਿਓ।
ਸਜ਼ਾ ਤਾਂ ਉਹ ਦੇਊ, ਮਾਂ ਦੀ ਕੁੱਟ ਦੀ ਸਜ਼ਾ ਅਸੀਂ ਕਿੱਥੋਂ ਦੇ ਦਾਂਗੇ ਤੈਨੂੰ, ਉਹ ਦੇਊਗਾ ਸਜ਼ਾ ਤੈਨੂੰ।
ਓਕੇ।
ਇੱਕ ਦਿਨ ਤੈਨੂੰ ਅਹਿਸਾਸ ਹੋਊਗਾ ਵੀ ਹਾਂ ਮੈਂ ਆਪਦੀ ਮਾਂ ਦੇ ਮਾਰੀਆਂ ਸੀ, ਗੁਰਨਾਮ ਕੌਰ ਨੂੰ ਮੈਂ ਕੁੱਟਿਆ ਸੀ, ਤੈਨੂੰ ਉਹ ਦੇਊ ਸਜ਼ਾ। ਉਸ ਦਿਨ ਤੂੰ ਪਛਤਾਏਂਗਾ, ਅੱਖਾਂ 'ਚ ਘਸੁੰਨ ਦੇ ਦੇ ਕੇ ਰੋਣਾ ਤੂੰ। ਬੱਚੇ ਤੇਰੇ ਦੇਖੀ ਜਾਂਦੇ ਸਭ ਕੁਛ।
ਤੁਸੀਂ ਤਾਂ ਦੋਨਾਂ ਜਾਣਿਆਂ ਨੇ ਯਾਰ ਕਮਾਲ ਕਰਤੀ। ਕੀ ਕੰਮ ਕਰਦਾ ਬਾਈ ਤੂੰ?
ਕੰਮ ਪਹਿਲਾਂ ਮੈਂ ਤਾਂ ਹੁਣ ਤਾਂ ਸਿਕਿਉਰਿਟੀ ਦਾ ਕਰਦਾ, ਪਹਿਲਾਂ ਡਰਾਈਵਰੀ ਸੀ।
ਕਿੱਥੇ?
ਇੱਥੇ ਲੁਧਿਆਣੇ ਹੈ।
ਕਿੱਥੇ ਲੁਧਿਆਣੇ?
ਆਰਤੀ ਚੌਂਕ।
ਕੀ ਜੀ ਹੁਣ ਤੁਹਾਡੇ, ਤੁਸੀਂ ਦੇਖੋ ਮੋਹਤਬਾਰ ਆ ਇੱਥੇ, ਦੱਸੋ ਕੀ ਚਾਹੀਦਾ ਇਹਦਾ ਹੱਲ ਕਰਨਾ ਇਹਨੂੰ? ਤਾਂ ਇਹ ਤਾਂ ਕਹਿੰਦਾ ਹੋ ਗਿਆ ਜਿਹੜਾ ਹੋਣਾ ਸੀ, ਹੁਣ ਮੈਂ ਕੀ ਕਰਾਂ?
ਮਾਤਾ ਕੀ ਕਹਿੰਦੇ ਆ?
ਮਾਤਾ ਨੂੰ ਤਾਂ ਵਿਚਾਰੀ ਨੇ ਕੀ ਕਹਿਣਾ, ਮਾਤਾ ਨੂੰ ਤਾਂ ਜੇ ਹੁਣ ਕਹਿਣ ਵਾਲੀ ਜੋਗੀ ਹੋਵੇ, ਇੰਨੀ ਡਰੀ ਹੋਈ, ਜੇ ਉਹਦਾ ਫੈਸਲਾ ਵੀ ਕੀ ਹੋਊ ਵਿਚਾਰੀ ਦਾ, ਡਰੀ ਹੋਈ ਦਾ। ਉਹਨੂੰ ਪਤਾ ਵੀ ਜੇ ਮੈਨੂੰ ਛੱਡ ਕੇ ਤੁਰ ਗਏ, ਮੈਂ ਰਹਿਣਾ ਤਾਂ ਇੱਥੇ ਹੀ ਇਹਨਾਂ ਦੇ ਪੱਲੇ ਹੀ ਆ।
ਸੰਗਤ ਨੂੰ ਪੁੱਛ ਲੈਂਦੇ ਜਿਹੜਾ ਕਹਿੰਦੇ ਆ।
ਹਾਂ, ਆਪਾਂ ਦੇਖੋ ਸੌ ਨੰਬਰ ਤੇ ਕਾਲ ਕਰਕੇ ਪੁਲਿਸ ਨੂੰ ਸੱਦ ਕੇ ਆਪਾਂ ਇੱਕ ਵਾਰੀ। ਹਾਂ,
ਉਹਨਾਂ।
ਬਹੁਤ ਯਾਰ, ਉਹ ਤਾਂ ਦੁੱਖ ਦੀ ਗੱਲ ਆ ਯਾਰ। ਆਹ ਕੰਬਲ ਦੇ ਦੇ ਪੁੱਤ ਮਾਤਾ ਦੇ ਹੈਗਾ, ਬਸ ਇਹ ਦੇ ਦਿਓ। ਉਹਨੂੰ ਕਰ ਲਓ। ਤੇ ਅਸੀਂ ਹੁਣ ਮਾਤਾ ਜੀ ਨੂੰ, ਗੁਰਨਾਮ ਕੌਰ ਜੀ ਨੂੰ ਆਪਣੇ ਨਾਲ ਲੈ ਕੇ ਚੱਲੇ ਆਂ ਜੀ। ਉੱਥੇ ਪਹਿਲਾਂ ਤਾਂ ਰਾਏਕੋਟ ਸਿਵਲ ਹਸਪੀਟਲ 'ਚ ਮਾਤਾ ਜੀ ਦਾ ਮੈਡੀਕਲ ਹੋਊਗਾ, ਐਮ ਐਲ ਆਰ ਕੱਟੀ ਜਾਊਗੀ। ਉਸ ਤੋਂ ਬਾਅਦ ਫਿਰ ਮਾਤਾ ਜੀ ਨੂੰ ਅਸੀਂ ਸੁਪਨਿਆਂ ਦੇ ਘਰ ਹਸਪਤਾਲ 'ਚ ਜਾ ਕੇ ਦਾਖਲ ਕਰਾਵਾਂਗੇ। ਅਸੀਂ ਇੱਥੇ ਸ਼ੁਕਰਾਨਾ ਕਰਦੇ ਹਾਂ ਸਾਡੇ ਐਸ ਐਚ ਓ ਸਾਹਿਬ ਅਮਰਜੀਤ ਸਿੰਘ ਜੀ ਦਾ ਤੇ ਕੌਂਸਲਰ ਸਾਹਿਬ ਸੁੱਖੂ ਵੀਰ ਜੀ ਦਾ, ਸੁੱਖੂ ਗਰੇਵਾਲ ਦਾ, ਤੇ ਬਾਕੀ ਸਾਡੇ ਟੀਮ ਮੈਂਬਰ ਖੜੇ ਨੇ ਸਾਰੇ ਰਾਏਕੋਟ ਤੋਂ। ਇਹਨਾਂ ਨੇ ਵੀ ਸਾਰਿਆਂ ਨੇ ਤੁਰੰਤ ਸਾਡੇ ਕੋਲੇ ਇੱਥੇ ਪਹੁੰਚ ਕੀਤੀ। ਤੇ ਵੀਰ ਵੀਰ ਤੁਹਾਡਾ ਕੀ ਨਾਂ?
ਗੁਰਜੰਟ ਸਿੰਘ ਹੈ ਜੀ।
ਗੁਰਜੰਟ ਸਿੰਘ, ਇਹ ਵੀ ਕੌਂਸਲਰ ਨੇ ਵੀਰ ਜੀ, ਇਹ ਵੀ ਵੀਰ ਜੀ ਉਦੋਂ ਦੇ ਆਏ ਖੜੇ ਨੇ। ਬਾਕੀ ਮਹੱਲਾ ਨਿਵਾਸੀਆਂ ਨੇ ਵੀ ਸਾਰਿਆਂ ਨੇ ਸਪੋਰਟ ਕੀਤੀ ਆ ਤੇ ਅਸੀਂ ਸ਼ੁਕਰਗੁਜ਼ਾਰ ਹਾਂ ਸਾਡੇ ਕਰਮਜੀਤ ਸਿੰਘ ਬਾਈ ਜੀ, ਜਿਹੜੇ ਸੈਕਟਰੀਏਟ ਚੰਡੀਗੜ੍ਹ ਕੰਮ ਕਰਦੇ ਨੇ, ਉਹਨਾਂ ਨੇ ਵੀ ਸਾਨੂੰ ਸਪੋਰਟ ਕੀਤਾ। ਅੱਜ ਅਸੀਂ ਮਾਤਾ ਜੀ ਨੂੰ ਇੱਥੋਂ ਲੈ ਕੇ ਚੱਲੇ ਹਾਂ। ਮਾਤਾ ਜੀ ਦੇ ਹਾਲਾਂਕਿ ਬੇਟੀ ਨੇ ਸਾਨੂੰ ਕਾਲ ਕਰਕੇ ਦੱਸਿਆ, ਵੀਡੀਓ ਬਣਾ ਕੇ ਭੇਜੀ ਵੀ ਮਾਤਾ ਜੀ ਨਾਲ ਕੁੱਟਮਾਰ ਹੋ ਰਹੀ ਆ। ਅਸੀਂ ਇੱਥੇ ਪਹੁੰਚੇ ਆ ਤੇ ਇੱਥੇ ਮਾਤਾ ਜੀ ਦਾ ਮੂੰਹ, ਅੱਖਾਂ ਨੀਲੀਆਂ ਹੋਈਆਂ ਪਈਆਂ, ਗਲ ਨੀਲਾ ਹੋਇਆ ਪਿਆ। ਤਾਂ ਅਸੀਂ ਆ ਕੇ ਮਹੱਲੇ ਨਾਲ ਗੱਲ ਕੀਤੀ। ਪਹਿਲਾਂ ਗੇਟ ਬੜੀ ਮੁਸ਼ਕਲ ਨਾਲ ਖੁਲਾਇਆ, ਗੇਟ ਨਹੀਂ ਖੋਲਦੇ, ਬੱਚੇ ਅੰਦਰ ਜਿੰਦਾ ਲਾ ਕੇ ਬੈਠੇ ਸੀ ਤੇ ਦੋਨੋਂ ਆਪ ਹੈ ਨਹੀਂ ਸੀ ਘਰ ਦੇ ਵਿੱਚ। ਤਾਂ ਫਿਰ ਅੰਦਰ ਜਾ ਕੇ ਜੋ ਹਾਲਾਤ ਦੇਖਿਓ, ਤੁਸੀਂ ਦੇਖ ਹੀ ਰਹੇ ਹੋ ਵੀਡੀਓ ਦੇ ਵਿੱਚ। ਉਸ ਤੋਂ ਬਾਅਦ ਪ੍ਰਸ਼ਾਸਨ ਨਾਲ ਗੱਲ ਕੀਤੀ ਕੌਂਸਲਰ ਸਾਹਿਬ ਨੇ ਤੇ ਪ੍ਰਸ਼ਾਸਨ ਨੇ ਵੀ ਤੁਰੰਤ ਆ ਕੇ ਇੱਥੇ ਆਪਣੀ ਜ਼ਿੰਮੇਵਾਰੀ ਨਿਭਾਈ ਤੇ ਪਹਿਲਾਂ ਫੀਲਡ ਵਾਲੇ ਅਫਸਰ ਆਏ, ਫਿਰ ਡਿਊਟੀ ਅਫਸਰ ਆਏ, ਫਿਰ ਉਹਨਾਂ ਨੇ ਐਸਐਚਓ ਸਾਹਿਬ ਦੀ ਨੂੰ ਬੁਲਾਇਆ ਤੇ ਹੁਣ ਐਸਐਚਓ ਸਾਹਿਬ ਨੇ ਆ ਕੇ ਹੁਕਮ ਦਿੱਤੇ ਆ ਵੀ ਮਾਤਾ ਦਾ ਮੈਡੀਕਲ ਕਰਾਉਣ ਤੋਂ ਬਾਅਦ ਐਫ ਆਈ ਆਰ ਦਰਜ ਕੀਤੀ ਜਾਵੇ ਤੇ ਜੋ ਬਣਦਾ ਇਨਸਾਫ ਆ ਉਹ ਇਸ ਪਰਿਵਾਰ ਨੂੰ ਮਿਲੇ।